ਤੁਸੀਂ ਦੇਖ ਰਹੇ ਹੋ lokcrimetv। Tarn Taran ਪੁਲਿਸ ਵੱਲੋਂ ਕੱਚਾ ਪੱਕਾ ਨਜ਼ਦੀਕ ਪਿਸਤੌਲ ਦੀ ਨੋਕ ਤੇ ਮੋਟਰਸਾਈਕਲ ਖੋਹਣ ਵਾਲੇ 3 ਦੋਸ਼ੀਆਂ ਨੂੰ ਨਾਜਾਇਜ਼ ਅਸਲੇ ਸਮੇਤ ਗ੍ਰਿਫਤਾਰ ਕੀਤਾ ਗਿਆ। ਤਰਨਤਾਰਨ ਤੋਂ ਅਮਰੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਜੁਰਮ ਦੇ ਖਿਲਾਫ ਇੱਕ ਜਿਹੜੀ ਸਖਤ ਮੁਹਿੰਮ ਜਿਹੜੀ ਛੇੜੀ ਗਈ ਹੈ, ਉਹਦੀ ਲੜੀ ਦੇ ਵਿੱਚ ਹੀ ਤਰਨਤਾਰਨ ਪੁਲਿਸ ਨੂੰ ਅੱਜ ਜਿਹੜੀ ਜੁਰਮ ਦੇ ਖਿਲਾਫ ਇੱਕ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਕੁਝ ਦਿਨ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸ਼੍ਰੀ ਗੁਰਪ੍ਰੀਤ ਸਿੰਘ ਹੈਗੇ ਆ, ਉਹ ਆਪਣੇ ਪਿੰਡ ਮਾੜੀ ਗੌੜ ਸਿੰਘ ਉਧਰੋਂ ਕੱਚਾ ਪੱਕਾ ਗਏ ਸੀ ਤੇ ਮੁੜ ਕੇ ਆਪਣਾ ਕੰਮ ਕਰਕੇ ਉਹ ਕੱਚਾ ਪੱਕਾ ਤੋਂ ਮਾੜੀ ਗੌੜ ਸਿੰਘ ਆਪਣੇ ਪਿੰਡ ਵਾਪਸ ਜਾ ਰਹੇ ਸੀ ਕਿ ਰਾਹ ਦੇ ਵਿੱਚ ਕੁਝ ਅਣਪਛਾਤੇ ਬੰਦੇ ਪਿੱਛੋਂ ਆਏ ਹੈਗੇ ਆ ਤੇ ਆਪਣਾ ਮੋਟਰਸਾਈਕਲ ਰੋਕ ਕੇ ਉਹਨਾਂ ਨੂੰ ਪਿਸਤੌਲ ਦੀ ਨੋਕ ਤੇ ਉਹਨਾਂ ਤੋਂ ਜਿਹੜਾ ਮੋਟਰਸਾਈਕਲ ਖੋਹਿਆ ਗਿਆ ਸੀ। ਇਮੀਡੀਏਟਲੀ ਇਹਦੀ ਇਨਫੋਰਮੇਸ਼ਨ ਮਿਲਦੇ ਹੀ ਜਿਹੜੀ ਤਰਨਤਾਰਨ ਪੁਲਿਸ ਨੇ ਜਿਹੜੀ ਪਰਚਾ ਨੂੰ ਦਰਜ ਕੀਤਾ ਹੈਗਾ ਸੰਗੀਨ ਧਾਰਾਵਾਂ ਤਹਿਤ ਤੇ ਜਿਹੜੀ ਤਫਤੀਸ਼ ਸ਼ੁਰੂ ਕੀਤੀ ਗਈ ਹੈ। ਬੜੀ ਡੂੰਘਾਈ ਵਿੱਚ ਤਫਤੀਸ਼ ਕਰਦੇ ਤਰਨਤਾਰਨ ਪੁਲਿਸ ਨੂੰ ਜਿਹੜੀ ਇੱਕ ਜਿਹੜੀ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਦੋ ਜਿਹੜੇ ਮੁੱਖ ਦੋਸ਼ੀ ਹੈਗੇ ਆ, ਜਗਤਪ੍ਰੀਤ ਸਿੰਘ ਉਰਫ ਜੱਗਾ, ਜਿਹੜਾ ਪਿੰਡ ਕਾਜ਼ੀਕੋਟ ਰੋਡ ਤਰਨਤਾਰਨ, ਅਤੇ ਜਿਹੜਾ ਵਰਿੰਦਰ ਸਿੰਘ ਪੁੱਤਰ ਹਰਵਿੰਦਰ ਸਿੰਘ ਪੰਡੋਰੀ ਦਾ ਤਰਨਤਾਰਨ ਦਾ, ਇਹ ਦੋਵਾਂ ਨੂੰ ਅਰੈਸਟ ਕੀਤਾ ਗਿਆ ਹੈ। ਇਹ ਦੋਵਾਂ ਦਾ ਜਿਹੜਾ ਪਹਿਲਾਂ ਵੀ ਕ੍ਰਿਮੀਨਲ ਬੈਕਗ੍ਰਾਉਂਡ ਸੀਗਾ। ਜਗਤਪ੍ਰੀਤ ਸਿੰਘ ਜੱਗਾ, ਜਿਹੜਾ ਜੱਗਾ ਹੈਗਾ, ਇਹ ਇੱਕ ਲੁਧਿਆਣੇ ਦੇ ਵਿੱਚ ਆਲਮੋਸਟ 6 ਕਰੋੜ ਦੀ ਜਿਹੜੀ ਡਕੈਤੀ ਹੈਗੀ ਹੈ ਉਹਦੇ ਵਿੱਚ ਇਨਵੋਲਵਡ ਸੀ ਤੇ ਕੁਝ ਮਹੀਨੇ ਪਹਿਲਾਂ ਹੀ ਜਿਹੜਾ ਜੇਲ੍ਹ ਦੇ ਵਿੱਚੋਂ ਜਿਹੜਾ ਬੇਲ ਤੇ ਬਾਹਰ ਆਇਆ ਸੀ। ਜਿਹੜਾ ਵਰਿੰਦਰ ਸਿੰਘ ਹੈਗਾ, ਇਹਦੇ ਉੱਤੇ ਵੀ ਦੋ ਜਿਹੜੇ ਸੰਗੀਨ ਜਿਹੜੇ ਧਾਰਾਵਾਂ ਤਹਿਤ ਜਿਹੜੇ ਮੁਕੱਦਮੇ ਦਰਜ ਹਨ ਤੇ ਜਿਹੜੇ ਮੁਕੱਦਮੇ ਉਹਨਾਂ ਵਿੱਚੋਂ ਇਹ ਬੇਲ ਤੇ ਬਾਹਰ ਆਇਆ ਸੀ। ਇਹਨਾਂ ਕੋਲੋਂ ਜਿਹੜੀ ਇੱਕ 32 ਬੋਰ ਦੀ ਜਿਹੜੀ ਦੇਸੀ ਪਿਸਟਲ ਹੈ ਉਹ ਰਿਕਵਰ ਕੀਤੀ ਗਈ ਹੈ, 3 ਰੌਂਦ ਰਿਕਵਰ ਕੀਤੇ ਗਏ ਤੇ ਇੱਕ ਖਾਲੀ ਖੋਲ ਜਿਹੜਾ ਰਿਕਵਰ ਕੀਤਾ ਗਿਆ ਹੈ। ਇਹਦੇ ਨਾਲ ਵਾਰਦਾਤ ਦੇ ਵਿੱਚ ਵਰਤਿਆ ਗਿਆ ਜਿਹੜਾ ਮੋਟਰਸਾਈਕਲ ਸੀ ਉਹ ਵੀ ਰਿਕਵਰ ਹੋਇਆ ਤੇ ਜਿਹੜਾ ਮੋਟਰਸਾਈਕਲ ਇਹਨਾਂ ਨੇ ਖੋਹ ਕੀਤਾ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਗਿਆ ਹੈ। ਇਹਦੇ ਅੱਗੇ ਮੁੱਢਲੀ ਪੜਤਾਲ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਈ ਹੈਗੀ ਹੈ ਕਿ ਇਹਨਾਂ ਨੇ ਤਰਨਤਾਰਨ ਦੇ ਵਿੱਚ ਕੁਝ ਹੋਰ ਫਾਇਰਿੰਗ ਦੇ ਇੰਸੀਡੈਂਟਸ ਵੀ ਕੀਤੇ ਹੈ, ਜਿੱਥੇ ਆਲਰੇਡੀ ਮੁਕੱਦਮੇ ਦਰਜ ਹੈ। ਰਿਮਾਂਡ ਲੈ ਕੇ ਅਸੀਂ ਡੂੰਘਾਈ ਨਾਲ ਉਹਦੀ ਵੀ ਪੜਤਾਲ ਕਰਾਂਗੇ ਤੇ ਉਹ ਕੇਸਾਂ ਨੂੰ ਵੀ ਟਰੇਸ ਕਰਾਂਗੇ।